ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਜ ਆਪਾਂ ਗਤੀ, ਦੂਰੀ ਤੇ ਸਮਾਂ ਦਾ ਪ੍ਰੈਕਟਿਸ ਸੈੱਟ ਹੈ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ। ਤਾਂ ਬੇਟਾ ਧਿਆਨ ਦੇ ਨਾਲ ਦੇਖਣਾ ਹੈ। ਕਹਿੰਦਾ ਪਹਿਲਾ ਸਵਾਲ ਹੀ ਹੈ ਬੇਟਾ ਪਹਿਲੇ ਪ੍ਰੈਕਟਿਸ ਸੈੱਟ ਦਾ, ਕਹਿੰਦਾ ਹੇਠ ਲਿਖਿਆਂ ਵਿੱਚੋਂ ਕਿਹੜਾ ਠੀਕ ਹੈ? ਗਤੀ ਬਰਾਬਰੇ ਦੂਰੀ ਬਟਾ ਸਮਾਂ, ਗਤੀ ਬਰਾਬਰੇ ਸਮਾਂ ਬਟਾ ਦੂਰੀ, ਦੂਰੀ ਗਤੀ ਬਰਾਬਰੇ ਦੂਰੀ ਬਟਾ ਗਤੀ, ਗਤੀ ਬਰਾਬਰੇ ਦੂਰੀ ਗੁਣਾ ਸਮਾਂ। ਤਾਂ ਬੇਟਾ ਇਹਦੇ ਵਿੱਚ ਸੂਤਰ ਹੁੰਦਾ ਵੀ ਗਤੀ ਆਪਾਂ ਕਿਵੇਂ ਕੱਢਦੇ ਹਾਂ, ਤੈਅ ਕੀਤੀ ਹੋਈ ਦੂਰੀ ਬਟਾ ਲੱਗਿਆ ਸਮਾਂ, ਫਿਰ ਆਪਣੇ ਜਿਹੜੀ ਹੈ ਗਤੀ ਨਿਕਲ ਆਉਂਦੀ ਹੈ ਵੀ ਕਿੰਨੀ ਸਪੀਡ ਦੇ ਨਾਲ ਜਾਂਦੀ ਪਈ ਹੈ ਕੋਈ ਚੀਜ਼। ਤਾਂ ਆ ਪਹਿਲਾ ਫਾਰਮੂਲਾ ਜਿਹੜਾ ਠੀਕ ਹੈਗਾ ਆ, ਗਤੀ ਬਰਾਬਰੇ ਤੈਅ ਕੀਤੀ ਦੂਰੀ ਬਟਾ ਲੱਗਿਆ ਸਮਾਂ। ਮੰਨ ਲਓ ਕੋਈ ਕੋਈ ਕਾਰ ਪੰਜਾਹ ਕਿਲੋਮੀਟਰ ਦੀ ਦੂਰੀ ਤੈਅ ਕਰਦੀ ਪਈ ਹੈ ਤੇ ਸਮਾਂ ਲੱਗਿਆ ਉਹਨੂੰ ਦੋ ਘੰਟੇ। ਤਾਂ ਬੇਟਾ ਜਦੋਂ ਅਸੀਂ ਜੇ ਇਹਦੀ ਗਤੀ ਪਤਾ ਕਰਨੀ ਹੋਵੇ ਤਾਂ ਪੰਜਾਹ ਬਟਾ ਦੋ ਇਹ ਲਾ ਕੇ ਤੇ ਪੱਚੀ ਕਿਲੋਮੀਟਰ ਪ੍ਰਤੀ ਘੰਟਾ ਜਿਹੜਾ ਉੱਤਰ ਆ ਜਾਊਗਾ। ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਸਵਾਲ ਨੰਬਰ ਦੋ ਦੇ ਉੱਤੇ ਪਹੁੰਚ ਗਏ। ਕੀ ਕਹਿੰਦਾ ਪਿਆ? ਕਹਿੰਦਾ ਇੱਕ ਰੇਲ ਗੱਡੀ ਤਿੰਨ ਸੌ ਕਿਲੋਮੀਟਰ ਦੀ ਦੂਰੀ ਛੇ ਘੰਟਿਆਂ ਵਿੱਚ ਤੈਅ ਕਰਦੀ ਹੈ, ਰੇਲ ਗੱਡੀ ਦੀ ਗਤੀ ਕਿਲੋਮੀਟਰ ਪ੍ਰਤੀ ਘੰਟਾ ਪਤਾ ਕਰੋ। ਠੀਕ ਹੈ। ਤਾਂ ਬੇਟਾ ਇੱਥੇ ਵੀ ਆਪਾਂ ਉਹੀ ਅਨੁਪਾਤ ਵਾਲੀ ਜਿਹੜੀ ਹੈਗੀ ਹੈ ਵਿਧੀ ਲਾ ਦੇਣੀ ਹੈ। ਠੀਕ ਹੈ। ਤਾਂ ਕੀ ਹੈਗਾ ਆ? ਸਮਾਂ, ਦੂਰੀ, ਫਿਰ ਬੇਟਾ ਦੋਵੇਂ ਚੀਜ਼ਾਂ ਵਾਰ-ਵਾਰ ਇੱਕੋ ਲੜੀ ਦੇ ਵਿੱਚ ਲਿਖ ਲੈਣੀਆਂ, ਸਮਾਂ, ਦੂਰੀ। ਬੇਟਾ ਫਿਰ ਤੁਹਾਨੂੰ ਇਕਾਈ ਵਗੈਰਾ ਲਾਉਣ ਦੀ ਕੋਈ ਲੋੜ ਨਹੀਂ ਪਊਗੀ ਜੇ ਤੁਸੀਂ ਇਦਾਂ ਲਿਖ ਲਓਗੇ। ਜੇ ਸਮਾਂ ਦੂਰੀ ਹੈ ਤਾਂ ਸਮਾਂ ਦੂਰੀ ਹੀ ਲਿਖਣਾ, ਜੇ ਦੂਰੀ ਸਮਾਂ ਲਿਖਿਆ ਤਾਂ ਦੂਰੀ ਸਮਾਂ। ਠੀਕ ਹੈ। ਆ ਸਮਾਨ ਅਨੁਪਾਤ ਲੱਗੂਗਾ ਇੱਥੇ। ਤਿੰਨ ਸੌ ਕਿਲੋਮੀਟਰ ਦੀ ਦੂਰੀ ਛੇ ਘੰਟਿਆਂ ਵਿੱਚ, ਸਮਾਂ ਛੇ ਘੰਟੇ ਤੇ ਦੂਰੀ ਤਿੰਨ ਸੌ ਕਿਲੋਮੀਟਰ ਹੈ। ਠੀਕ ਹੈ ਬੇਟਾ। ਫਿਰ ਉਹ ਕਹਿੰਦਾ ਕਿਲੋਮੀਟਰ ਪ੍ਰਤੀ ਘੰਟਾ, ਸਮਾਂ ਇੱਕ ਘੰਟਾ ਤੇ ਦੂਰੀ ਆਪਾਂ x ਮੰਨ ਲੈਂਦੇ ਹਾਂ। ਠੀਕ ਹੈ। ਇਹ ਬੇਟਾ ਸਮਾਨ ਅਨੁਪਾਤ ਲੱਗਦਾ ਸਮਾਂ ਤੇ ਦੂਰੀ ਦੇ ਵਿੱਚ, ਕਿਉਂਕਿ ਜਿੰਨਾ ਸਮਾਂ ਵਧੂਗਾ ਉਨੀ ਹੀ ਦੂਰੀ ਵੱਧ ਜਾਂਦੀ ਹੈ। ਠੀਕ ਹੈ। ਜਦੋਂ ਇੱਕ ਚੀਜ਼ ਵਧੇ ਦੂਜੀ ਵਧੇ ਤਾਂ ਸਮਾਨ ਅਨੁਪਾਤ ਲੱਗਦਾ। ਪਹਿਲੇ ਦਾ ਚੌਥੇ ਨਾਲ ਸੰਬੰਧ ਤੇ ਦੂਜੇ ਦਾ ਤੀਜੇ ਦੇ ਨਾਲ, ਪਹਿਲਾ ਗੁਣਾ ਚੌਥਾ ਬਰਾਬਰ ਦੂਜਾ ਗੁਣਾ ਤੀਜਾ। ਤਾਂ ਛੇ ਐਕਸ ਬਰਾਬਰ ਤਿੰਨ ਸੌ ਗੁਣਾ ਇੱਕ, ਤਾਂ ਛੇ ਨੇ ਬੇਟਾ ਇੱਥੇ ਕੱਟੇ ਜਾਣਾ, ਤਾਂ ਇਹ ਆ ਗਿਆ ਪੰਜਾਹ। ਤਾਂ ਬੇਟਾ ਸਮਾਂ ਇੱਕ ਘੰਟੇ 'ਚ ਕਿੰਨੀ ਦੂਰੀ ਤੈਅ ਕਰੂਗੀ? ਪੰਜਾਹ ਕਿਲੋਮੀਟਰ ਦੀ। ਠੀਕ ਹੈ। ਤਾਂ ਆਪਣਾ ਆਨਸਰ ਕੀ ਆ ਗਿਆ? ਪੰਜਾਹ ਕਿਲੋਮੀਟਰ ਪ੍ਰਤੀ ਘੰਟਾ, ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰਦੇ ਹਾਂ। ਤੇ ਬੇਟਾ ਦੂਜਾ ਆਲਟਰਨੇਟਿਵ ਦਿੰਦਾ ਪਿਆ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ, ਇਹਨੂੰ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਤਿੰਨ। ਇੱਕ ਜੀਪ ਇੱਕ ਸੌ ਅੱਸੀ ਕਿਲੋਮੀਟਰ ਦੀ ਦੂਰੀ ਛੇ ਘੰਟਿਆਂ ਵਿੱਚ ਤੈਅ ਕਰਦੀ ਹੈ, ਦੋ ਘੰਟਿਆਂ ਵਿੱਚ ਕਿੰਨੀ ਦੂਰੀ ਤੈਅ ਕਰੇਗੀ? ਫਿਰ ਬੇਟਾ ਉਹੀ ਫਾਰਮੂਲਾ, ਸਮਾਂ, ਦੂਰੀ, ਫਿਰ ਸਮਾਂ, ਦੂਰੀ। ਸਮਾਂ ਕਿੰਨਾ ਬੇਟਾ? ਛੇ ਘੰਟਿਆਂ ਵਿੱਚ ਇੱਕ ਸੌ ਅੱਸੀ ਕਿਲੋਮੀਟਰ ਤੇ ਦੋ ਘੰਟਿਆਂ ਵਿੱਚ ਦੂਰੀ x ਕਿੰਨਾ ਦੂਰੀ ਤੈਅ ਕਰੂਗੀ? ਤਾਂ ਇਹਦੇ ਵਿੱਚ ਵੀ ਬੇਟਾ ਸਮਾਨ ਅਨੁਪਾਤ, ਪਹਿਲਾ ਗੁਣਾ ਚੌਥਾ, ਦੂਜਾ ਗੁਣਾ ਤੀਜਾ। ਛੇ ਐਕਸ ਬਰਾਬਰ ਇੱਕ ਸੌ ਅੱਸੀ ਗੁਣਾ ਦੋ, ਛੇ ਨਾਲੇ ਕੱਟੇ ਜਾਣੇ, ਛੇ ਤੀਏ ਅਠਾਰਾਂ, ਤੀਹ, ਤੇ x ਬਰਾਬਰ ਤੀਹ ਦੂਣਾ ਸੱਠ। ਦੋ ਘੰਟਿਆਂ ਵਿੱਚ ਕਿੰਨੀ ਦੂਰੀ ਤੈਅ ਕਰੂਗੀ? ਸੱਠ ਕਿਲੋਮੀਟਰ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ ਆ ਪਹਿਲਾ ਹੀ ਆਲਟਰਨੇਟਿਵ ਸੱਠ ਕਿਲੋਮੀਟਰ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਚਾਰ। ਰਾਮ ਨੇ ਇੱਕ ਸੌ ਚੁਰੰਜਾ ਕਿਲੋਮੀਟਰ ਦਾ ਸਫ਼ਰ ਦੋ ਘੰਟਿਆਂ ਵਿੱਚ ਕਾਰ ਰਾਹੀਂ ਤੈਅ ਕੀਤਾ। ਕਾਰ ਦੀ ਗਤੀ ਪਤਾ ਕਰੋ। ਤਾਂ ਗਤੀ ਬੇਟਾ ਅਸੀਂ ਪ੍ਰਤੀ ਘੰਟਾ ਦੱਸਣੀ ਹੁੰਦੀ ਹੈ, ਠੀਕ ਹੈ। ਇੱਕ ਘੰਟੇ ਦੀ ਦੂਰੀ ਤੈਅ ਕਰਨੀ ਹੈ। ਸਮਾਂ, ਦੂਰੀ, ਸਿੰਪਲ ਫਾਰਮੂਲਾ ਬੇਟਾ, ਸਮਾਂ, ਦੂਰੀ। ਤਾਂ ਦੋ ਘੰਟਿਆਂ ਵਿੱਚ ਕਹਿੰਦਾ ਇੱਕ ਸੌ ਚੁਰੰਜਾ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ, ਸਮਾਂ ਦੋ ਘੰਟੇ ਤੇ ਦੂਰੀ ਤੈਅ ਕੀਤੀ ਇੱਕ ਸੌ ਚੁਰੰਜਾ ਕਿਲੋਮੀਟਰ। ਹੁਣ ਸਮਾਂ ਇੱਕ ਘੰਟਾ, ਕਿਉਂਕਿ ਪ੍ਰਤੀ ਘੰਟਾ ਆਪਾਂ ਜਦੋਂ ਪਤਾ ਕਰ ਲੈਂਦੇ ਕਿੰਨੀ ਦੂਰੀ ਤੈਅ ਕਰਦਾ ਤਾਂ ਉਹਦੀ ਗਤੀ ਆ ਜਾਂਦੀ ਹੈ, ਠੀਕ ਹੈ। ਤਾਂ ਪਹਿਲੇ ਦਾ ਚੌਥੇ ਨਾਲ, ਦੂਜੇ ਦਾ ਤੀਜੇ ਨਾਲ, ਦੋ ਐਕਸ ਬਰਾਬਰ ਇੱਕ ਸੌ ਚੁਰੰਜਾ ਗੁਣਾ ਇੱਕ, ਆ ਦੋ ਨੇ ਇੱਧਰ ਆ ਕੇ ਬੇਟਾ ਭਾਗ ਹੋ ਜਾਣਾ, ਕੱਟੇ ਜਾਣਾ ਇਹਨਾਂ ਨੇ, ਦੋ ਤੇ ਦੋ ਸੱਤ ਤੇ ਚੌਦਾਂ ਤੇ ਦੋ ਸੱਤ ਚੌਦਾਂ, ਇਹ ਆ ਗਿਆ ਬੇਟਾ ਸਤੱਤਰ। ਕਿੰਨੀ ਦੂਰੀ ਤੈਅ, x ਦੀ ਕੀਮਤ ਕਿੰਨੀ ਆ ਗਈ? ਸਤੱਤਰ ਕਿਲੋਮੀਟਰ। ਇੱਕ ਘੰਟੇ 'ਚ ਕਿੰਨੀ ਦੂਰੀ ਤੈਅ ਕਰੂਗੀ? ਸਤੱਤਰ ਕਿਲੋਮੀਟਰ ਪ੍ਰਤੀ ਘੰਟਾ ਇਹਦੀ ਗਤੀ ਆ ਗਈ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਪਏ ਹਾਂ। ਇੱਕ ਨੰਬਰ ਆਲਟਰਨੇਟਿਵ ਆਨਸਰ ਹੈ ਜਿਹੜਾ ਬਿਲਕੁਲ ਠੀਕ ਹੈਗਾ ਆ, ਸਤੱਤਰ ਕਿਲੋਮੀਟਰ ਪ੍ਰਤੀ ਘੰਟਾ ਉੱਤਰ ਆ ਗਿਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜ। ਇੱਕ ਕਾਰ ਨੇ ਦਿੱਲੀ ਤੋਂ ਆਗਰਾ ਦੀ ਦੂਰੀ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੈਅ ਕੀਤੀ। ਕਾਰ ਨੇ ਆਪਣਾ ਅੱਧਾ ਸਫ਼ਰ ਦੋ ਘੰਟਿਆਂ ਵਿੱਚ ਖਤਮ ਕਰ ਲਿਆ, ਤਾਂ ਦਿੱਲੀ ਤੋਂ ਆਗਰਾ ਦੀ ਦੂਰੀ ਕਿੰਨੀ ਹੈ? ਇਹ ਬੇਟਾ ਆਪਣਾ ਦਿਮਾਗ ਲਾ ਲਓ ਵੀ ਇੱਕ ਦੋ ਘੰਟੇ ਦੇ ਵਿੱਚ ਤੈਅ ਦੂਰੀ ਹੈ ਜਿਹੜੀ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਹੈ, ਠੀਕ ਹੈ, ਤੇ ਅੱਧਾ ਸਫ਼ਰ ਦੋ ਘੰਟਿਆਂ ਵਿੱਚ ਤੈਅ ਕੀਤਾ, ਤਾਂ ਦੋ ਦੋ ਘੰਟਿਆਂ ਦੇ ਵਿੱਚ ਬੇਟਾ ਪੂਰਾ ਸਫ਼ਰ ਚਾਰ ਘੰਟੇ ਲੱਗਣਗੇ, ਹੈ ਨਾ? ਤਾਂ ਸਮਾਂ, ਦੂਰੀ, ਸਮਾਂ, ਦੂਰੀ। ਸਮਾਂ ਬੇਟਾ ਦੋ ਘੰਟੇ, ਦੂਰੀ ਉਹਨੇ ਤੈਅ ਕੀਤੀ ਅੱਸੀ ਕਿਲੋਮੀਟਰ। ਹੁਣ ਸਮਾਂ ਨੈਚੁਰਲੀ ਗੱਲ ਆ ਵੀ ਅੱਧੇ ਸਮੇਂ ਤੇ ਇੰਨਾ ਲੱਗਦਾ ਪਿਆ, ਤਾਂ ਦੂਰੀ ਜਿਹੜੀ ਹੈਗੀ ਹੈ ਉਹ ਚਾਰ ਘੰਟੇ, ਸਮਾਂ ਦੋ ਘੰਟੇ, ਦੂਰੀ ਅੱਸੀ ਕਿਲੋਮੀਟਰ। ਫਿਰ ਬੇਟਾ ਸਮਾਂ ਚਾਰ ਘੰਟੇ, ਕਿਉਂਕਿ ਪੂਰੀ ਦੂਰੀ ਚਾਰ ਘੰਟੇ ਦੀ, ਦੂਰੀ x ਕਰ ਲਓ, ਪਹਿਲੇ ਦਾ ਚੌਥੇ ਨਾਲ, ਦੂਜੇ ਦਾ ਤੀਜੇ ਨਾਲ, ਦੋ ਐਕਸ ਬਰਾਬਰ ਏ ਅੱਸੀ ਗੁਣਾ ਚਾਰ, ਤਾਂ ਆ ਦੋ ਤੇ ਦੋ ਦੂਣੀ ਚਾਰ, x ਬਰਾਬਰ ਏ ਇੱਕ ਸੌ ਸੱਠ ਉੱਤਰ ਆ ਗਿਆ। ਠੀਕ ਹੈ ਬੇਟਾ, ਤਾਂ ਦੋ ਐਕਸ ਬਰਾਬਰ ਏ ਅੱਸੀ ਗੁਣਾ ਚਾਰ, ਪਹਿਲੇ ਦਾ ਚੌਥੇ ਨਾਲ, ਦੂਜੇ ਦਾ ਤੀਜੇ ਨਾਲ, ਤਾਂ ਦੋ ਦੇ ਨਾਲ ਜਦੋਂ ਆਪਾਂ ਕੱਟ ਤੇ ਇਹ ਕੱਟ ਦਿੱਤੇ, ਚਾਰ ਕੱਟ ਦਿੱਤੇ, ਦੋ ਦੂਣੀ ਚਾਰ ਤੇ ਅੱਸੀ ਦੂਣਾ ਇੱਕ ਸੌ ਸੱਠ। ਇਹਦੇ ਨਾਲ ਹੀ ਬੇਟਾ ਇਹ ਇੱਕ ਸੌ ਸੱਠ ਕਿਲੋਮੀਟਰ ਦੀ ਦੂਰੀ ਦਿੱਲੀ ਤੋਂ ਆਗਰਾ ਦੀ ਬਣ ਗਈ। ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰਾਂਗੇ ਤਾਂ ਬੇਟਾ ਚਾਰ ਨੰਬਰ ਆਲਟਰਨੇਟਿਵ ਆਨਸਰ ਹੈ ਜਿਹੜਾ, ਉਹ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੰਜ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਇਹ ਵੀਡੀਓ ਦੇਖ ਕੇ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।